ਮਾਤਾ ਕੋਲੋਂ ਤੁਰਿਆ ਨਹੀਂ ਜਾਂਦਾ, ਹੱਥ ਦੇ ਵਿੱਚ ਖੁੰਡੀ ਆ, ਉਮਰ ਵੀ ਸੱਤਰ ਅੱਸੀ ਸਾਲ ਤੋਂ ਪਲੱਸ ਹੋਣੀ ਆ। ਮਾਤਾ ਜੀ ਧਰਨੇ ਦੇ ਉੱਤੇ ਸ਼ਾਮਲ ਹੋਏ ਨੇ। ਮਾਤਾ
ਹਾਂਜੀ।
ਮਾਤਾ ਜੀ, ਧਰਨੇ ਵਿੱਚ ਤੁਹਾਨੂੰ ਕਿਉਂ ਲੱਗਿਆ ਕਿ ਇਸ ਧਰਨੇ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ?
ਬੇਟੇ, ਅਸੀਂ ਅੱਜ ਨਹੀਂ ਸ਼ਾਮਲ ਹੋਏ, ਦੋ ਹਜ਼ਾਰ ਸੋਲਾਂ ਤੋਂ ਧਰਨੇ ਲਾ ਰਹੇ ਹਾਂ।
ਜੀ।
ਅੱਜ ਹੁਣ ਇੰਨੀ ਅੱਤ ਹੋ ਚੁੱਕੀ ਆ ਕਿ ਹੁਣ ਪਾਣੀ ਇੰਨਾ ਕਾਲਾ ਆ ਰਿਹਾ, ਇੰਨੀ ਇਹ ਡਾਈਂਗਾਂ ਦਾ ਪਾਣੀ ਜਿਹੜਾ ਇੰਨਾ ਕਾਲਾ ਕਿ ਸਾਡੇ ਪੀਣ ਲਾਇਕ ਨਹੀਂ।
ਜੀ
ਦੋ ਮੌਤਾਂ ਹੋਈਆਂ ਨੇ ਅੱਖ ਦੀ ਕੈਂਸਰ ਦੀਆਂ, ਬਾਕੀ ਉਸ ਤਰ੍ਹਾਂ ਵੀ ਹਾਰਟ ਦੇ ਮਰੀਜ਼ ਨੇ, ਟੀਬੀ ਹੋ ਰਹੀ ਆ, ਅੱਜ ਛੋਟੇ ਛੋਟੇ ਬੱਚਿਆਂ ਨੂੰ ਟੀਬੀ ਹੋ ਰਹੀ ਆ। ਗਰਭਵਤੀ ਜਨਾਨੀਆਂ ਜਿਹੜੀਆਂ, ਉਹ ਬੱਚੇ ਗਰਭ ਦੇ ਵਿੱਚ ਹੀ, ਕਿਸੇ ਦਾ ਸਿਰ ਹੈ ਨਹੀਂ, ਕਿਸੇ ਦਾ ਬਾਂਹ ਹੈ ਨਹੀਂ, ਉਹ ਇਦਾਂ ਹੀ ਗਲ ਕੇ ਮਰ ਰਹੇ ਨੇ। ਸਾਡੇ ਲੀਡਰ ਨੇ ਮਰ ਜਾਣ ਹੁਣ ਸ਼ਰਮ ਦੇ ਨਾਲ, ਵੋਟਾਂ ਲੈਣ ਆਉਂਦੇ ਹੱਥ ਬੰਨ੍ਹਦੇ ਆ, ਹੱਥ ਬੰਨ੍ਹਦੇ ਆ, ਮਾਵਾਂ ਦਾ ਪਿਆਰ ਲੈਣ ਆਉਂਦੇ ਆ।
ਜੀ।
ਸਾਡੇ ਇਲਾਕੇ ਦਾ ਐਮਐਲਏ ਆ, ਅਸੀਂ ਵੱਧ ਤੋਂ ਜ਼ਿਆਦਾ ਲੀਡ ਤੇ ਜਿਤਾਇਆ।
ਕਦੇ ਗਏ ਤੁਸੀਂ ਉਹਨਾਂ ਕੋਲ ਜੀ? ਇਸ
ਬਹੁਤ ਰਹੀ, ਮੈਂ ਡੇਢ ਮਹੀਨਾ ਲਾ ਇਲੈਕਸ਼ਨ ਦੇ ਲਾਇਆ, ਪਿਛਲੀ ਵਾਰੀ ਮਹੀਨਾ ਲਾਇਆ ਜਦੋਂ ਹਾਰ ਗਿਆ ਸੀ ਇਹ, ਪਰ ਹੁਣ ਉਹ ਵੜਦਾ ਹੀ ਨਹੀਂ ਆ।
ਜੀ
ਜੇ ਉਹਨੂੰ ਕੋਈ ਸੱਦਦਾ ਵਾ ਆਉਂਦਾ ਹੀ ਨਹੀਂ ਆ, ਨਾ ਕੋਈ ਗਲੀਆਂ ਨਾਲੀਆਂ ਕੋਈ ਕੰਮ ਨਹੀਂ ਕਰਦੇ।
ਜੀ
ਪਤਾ ਨਹੀਂ ਝਾੜੂ ਵਾਲੇ ਨਿਕੰਮੇ ਬੰਦੇ ਆ। ਆ ਦੋ ਢਾਈ ਲੱਖ ਬੰਦਾ ਸਾਡੇ ਪੰਜਾਬੀਆਂ ਦੇ ਗਲ ਪਾਉਣ ਲਈ ਲਿਆਂਦਾ ਇਹਨਾਂ ਨੇ। ਇਹ ਅਸੀਂ ਲੱਖੇ ਸਿਧਾਣੇ ਦੇ ਬਿਲਕੁਲ ਨਾਲ ਆ। ਜਿੱਥੇ
ਲੱਖੇ ਸਿਧਾਣੇ ਦੀ ਗੱਲ ਕਰੀ, ਜੇਕਰ ਦੇਖੀਏ ਕਿ ਉੱਧਰ ਵਪਾਰੀਆਂ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਲੱਖਾ ਤਾਂ ਬਲੈਕਮੇਲਰ ਆ, ਕਹਿੰਦੇ ਅਸੀਂ ਉਹਨੂੰ ਕੁਝ ਨਹੀਂ ਦੇਣਾ ਡੈਂਗ ਦਾ, ਇਹ ਤਾਂ ਬਸ ਉਹਨੇ ਇੱਕ ਆਪਣਾ ਮੁੱਦਾ ਬਣਾਇਆ ਹੋਇਆ।
ਨਹੀਂ ਨਹੀਂ, ਕੋਈ ਮੁੱਦਾ ਨਹੀਂ ਜੀ। ਜਦੋਂ ਅਸੀਂ ਅਸੀਂ ਆ ਤਿੰਨ ਮਹੱਲੇ, ਬਾਬਾ ਜੀਵਨ ਸਿੰਘ ਨਗਰ, ਪ੍ਰੀਤ ਨਗਰ, ਭੋਲਾ ਕਲੋਨੀ, ਅਸੀਂ ਬਿਲਕੁਲ ਉਹਦੇ ਤਿੰਨ ਮਹੱਲੇ ਨਾਲ ਆ, ਕਿਉਂਕਿ ਸਾਨੂੰ ਇਸ ਚੀਜ਼ ਦਾ ਦੁੱਖ ਆ।
ਜੀ ਜੀ
ਜਿਹੜਾ ਸਾਡਾ ਅੱਗੇ ਇਲਾਕੇ ਮੁੱਦਾ ਉਠਾਊਗਾ ਤੇ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਖੜਾਂਗੇ।
ਜੀ
ਜੋ ਸਾਡੇ ਨਾਲ ਹੋਊਗਾ ਅਸੀਂ ਆਪਣੇ ਮੋਢਿਆਂ ਤੇ ਝੱਲਣ ਲਈ ਤਿਆਰ ਆ ਬਿਲਕੁਲ।
ਜੀ। ਇੱਥੇ ਇੱਕ ਖਾਸ ਤਸਵੀਰ ਦੇਖਣ ਨੂੰ ਬੈਠੇ ਆ। ਤਾਂ ਅਸੀਂ ਜੇਕਰ ਗੱਲ ਕਰੀਏ, ਘਰ ਦੇ ਵਿੱਚ ਔਰਤਾਂ ਕੰਮ ਕਰਨ ਵਾਲੀਆਂ ਬਿਲਕੁਲ ਸਹੀ ਸਲਾਮਤ ਆ, ਪਰ ਘਰ ਦੇ ਵਿੱਚ ਹੀ ਬੈਠੀਆਂ ਨੇ। ਮਾਤਾ ਕੋਲੋਂ ਤੁਰਿਆ ਨਹੀਂ ਜਾਂਦਾ, ਹੱਥ ਦੇ ਵਿੱਚ ਖੁੰਡੀ ਆ, ਉਮਰ ਵੀ ਸੱਤਰ ਅੱਸੀ ਸਾਲ ਤੋਂ ਪਲੱਸ ਹੋਣੀ ਆ। ਮਾਤਾ ਜੀ ਧਰਨੇ ਦੇ ਉੱਤੇ ਸ਼ਾਮਲ ਹੋਏ ਨੇ, ਮਾਤਾ ਨਾਲ ਗੱਲਬਾਤ ਕਰ ਰਹੇ ਆ। ਮਾਤਾ ਜੀ, ਕੀ ਨਾਮ ਆ ਜੀ?
ਮੇਰਾ ਸ਼ਰਨਜੀਤ ਕੌਰ ਨਾਮ।
ਸ਼ਰਨਜੀਤ ਕੌਰ।
ਹਾਂਜੀ।
ਮਾਤਾ ਜੀ, ਧਰਨੇ ਵਿੱਚ ਤੁਹਾਨੂੰ ਕਿਉਂ ਲੱਗਿਆ ਕਿ ਇਸ ਧਰਨੇ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ?
ਬੇਟੇ, ਅਸੀਂ ਅੱਜ ਨਹੀਂ ਸ਼ਾਮਲ ਹੋਏ, ਦੋ ਹਜ਼ਾਰ ਸੋਲਾਂ ਤੋਂ ਧਰਨੇ ਲਾ ਰਹੇ ਹਾਂ।
ਜੀ।
ਕਾਲੀ ਸਵਾਹ, ਗੰਦਾ ਬਾਲਣ ਇਹ ਬਾਲ ਰਹੇ ਨੇ।
ਹੂੰ ਜੀ।
ਅੱਜ ਹੁਣ ਇੰਨੀ ਅੱਤ ਹੋ ਚੁੱਕੀ ਆ ਕਿ ਹੁਣ ਪਾਣੀ ਇੰਨਾ ਕਾਲਾ ਆ ਰਿਹਾ, ਇੰਨੀ ਇਹ ਡਾਈਂਗਾਂ ਦਾ ਪਾਣੀ ਜਿਹੜਾ ਇੰਨਾ ਕਾਲਾ ਕਿ ਸਾਡੇ ਪੀਣ ਲਾਇਕ ਨਹੀਂ।
ਜੀ
ਜੇ ਬਾਹਰੋਂ ਪਾਣੀ ਜਿਹੜੇ ਆਪਾਂ ਬਣਾਉਣੇ ਪੁੱਟਦੇ ਨੇ, ਟਿਊਬਵੈੱਲ ਲੱਗੇ ਨੇ, ਟਿਊਬਵੈੱਲਾਂ ਦਾ ਪਾਣੀ ਵੀ ਦੋ ਦਿਨ ਰਵੇ ਤੇ ਤੀਜੇ ਦਿਨ ਹਰਿਆਵਲ ਹੋ ਜਾਂਦੀ ਆ, ਵਿੱਚ ਗਾਰ ਜਿਹੀ ਜੰਮ ਜਾਂਦੀ ਆ, ਉਹ ਉਹਦੇ ਨਾਲ ਪੀਣ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ।
ਜੀ
ਅੱਛਾ, ਉਹਦੇ ਵਿੱਚ ਜੇ ਅਸੀਂ ਐਰੋ ਆਂਦੇ ਵੀ ਲਾਓ ਜੀ, ਚਲੋ ਐਰੋ ਵਾਲਾ ਪਾਣੀ, ਉਹ ਲੱਗਦਾ ਸਾਡਾ ਇੱਕ ਪੰਦਰਾਂ ਦਿਨ ਐਰੋ ਕੱਢਦਾ, ਉਹ ਖਰਾਬ ਹੋ ਜਾਂਦਾ। ਇੰਨੀ ਗੰਦਗੀ ਆ, ਸਾਡੀਆਂ ਟੈਂਕੀਆਂ ਚੱਲ ਕੇ ਦੇਖ ਲਓ, ਸਾਨੂੰ ਸੌਣ ਦਾ ਟਾਈਮ ਨਹੀਂ। ਜੇ ਅਸੀਂ ਬਾਹਰ ਕਿਤੇ ਘੜੀ ਲੰਮੇ ਪੈ ਜਾਈਏ, ਸਾਡੇ ਕਾਲੇ ਚਿੱਟੇ ਕੱਪੜੇ ਕਾਲੇ ਸੁਆਹ ਹੋ ਜਾਂਦੇ ਆ।
ਜੀ
ਇੰਨਾ ਕੁਛ ਹੋ ਜਾਂਦਾ ਕਿ ਸਾਨੂੰ ਬਹੁਤ ਹੀ ਜ਼ਿਆਦਾ ਕੈਂਸਰ ਦੀਆਂ ਬਿਮਾਰੀਆਂ ਨੇ। ਸਾਡੇ ਮੁਹੱਲੇ ਦੇ ਵਿੱਚ ਇੰਨੇ ਘਰ ਨੇ ਜਿਹੜੇ ਵੀਹ ਪੱਚੀ ਮੌਤਾਂ ਜਿਹੜੀਆਂ ਹੋ ਚੁੱਕੀਆਂ ਕੈਂਸਰ ਦੀਆਂ, ਦੋ ਮੌਤਾਂ ਹੋਈਆਂ ਨੇ ਅੱਖ ਦੀ ਕੈਂਸਰ ਦੀਆਂ, ਬਾਕੀ ਉਸ ਤਰ੍ਹਾਂ ਵੀ ਹਾਰਟ ਦੇ ਮਰੀਜ਼ ਨੇ, ਟੀ ਬੀ ਹੋ ਰਹੀ ਆ।
ਜੀ।
ਅੱਜ ਛੋਟੇ ਛੋਟੇ ਬੱਚਿਆਂ ਨੂੰ ਟੀ ਬੀ ਹੋ ਰਹੀ ਆ, ਵੱਡਿਆਂ ਨੂੰ ਨਹੀਂ, ਛੋਟਿਆਂ ਨੂੰ। ਔਰ ਡਾਕਟਰਾਂ ਕੋਲ ਜਾਂਦੇ, ਡਾਕਟਰ ਨੂੰ ਗਰਭਵਤੀ ਜਨਾਨੀਆਂ ਜਿਹੜੀਆਂ, ਉਹ ਬੱਚੇ ਗਰਭ ਦੇ ਵਿੱਚ ਹੀ, ਕਿਸੇ ਦਾ ਸਿਰ ਹੈ ਨਹੀਂ, ਕਿਸੇ ਦਾ ਬਾਂਹ ਹੈ ਨਹੀਂ, ਉਹ ਇੱਦਾਂ ਹੀ ਗਲ ਕੇ ਮਰ ਰਹੇ ਨੇ। ਅਸੀਂ ਕੀ ਕਰੀਏ ਦੱਸੋ? ਜੇ ਸਾਡੀਆਂ ਬਹੂਆਂ, ਸਾਡਾ ਪਰਿਵਾਰ ਹੀ ਨਹੀਂ ਵਧੂਗਾ, ਅਸੀਂ ਕੀ ਕਰਾਂਗੇ? ਜੇ ਨਾ ਮਾਰਨਾ ਹੈ ਡੈਂਗਾਂ ਵਾਲਿਆਂ ਨੇ ਸਾਨੂੰ ਮਾਰਨਾ ਤੇ ਸਿੱਧੇ ਤਰ੍ਹਾਂ ਮਾਰ ਦੇਣ, ਅਸੀਂ ਇਹਨਾਂ ਦੇ ਦੋਖੀ ਵੀ ਨਹੀਂ।
ਮਤਲਬ ਇੱਕ ਗੱਲ ਦਾ ਬੜਾ ਦੁੱਖ ਲੱਗਦਾ ਕਿ ਅੱਜ ਪੰਜਾਬ ਦੇ ਵਿੱਚ ਅਸੀਂ ਇਸ ਵਕਤ ਲੱਖਾਂ ਨਹੀਂ ਦੋ ਲੱਖ ਭਈਆ ਪ੍ਰਵਾਸੀ ਲੋਕ ਜੋ ਅੱਗੇ ਪਹੁੰਚ ਚੁੱਕੇ ਨੇ, ਪਰ ਅੱਜ ਇੱਦਾਂ ਲੱਗਦਾ ਕਿ ਅਸੀਂ ਪੰਜਾਬ ਦੇ ਵਿੱਚ ਨਹੀਂ, ਬਿਹਾਰ ਦੇ ਵਿੱਚ।
ਅਸੀਂ ਬਿਹਾਰ ਚ ਰਹਿਣ ਵਾਲੇ ਹਾਂ, ਦਿਸਣ ਨਹੀਂ ਡਿਆ ਵੀ ਅਸੀਂ ਪੰਜਾਬੀ ਹਾਂ। ਅਸੀਂ ਤਾਂ ਬਿਹਾਰ ਨਾਲੋਂ ਵੀ ਮਾੜੇ।
ਜੀ। ਪਰ ਇਸ ਤੋਂ ਸ਼ਰਮਨਾਕ ਗੱਲ ਇਹ ਆ ਕਿ ਪੰਜਾਬੀ ਤਾਂ ਅੱਗੇ ਆ ਹੀ ਨਹੀਂ ਰਹੇ ਇਸ ਕੰਮ।
ਸ਼ਰਮਨਾਕ, ਪੰਜਾਬੀ ਮਰ ਜਾਣ ਸ਼ਰਮ ਨਾਲ, ਜਿਹੜੇ ਸਾਡੇ ਲੀਡਰ ਨੇ ਮਰ ਜਾਣ ਹੁਣ ਸ਼ਰਮ ਦੇ ਨਾਲ। ਵੋਟਾਂ ਲੈਣ ਆਉਂਦੇ ਹੱਥ ਬੰਨ੍ਹਦੇ ਆ, ਹੱਥ ਬੰਨ੍ਹਦੇ ਆ, ਮਾਵਾਂ ਦਾ ਪਿਆਰ ਲੈਣ ਆਉਂਦੇ ਆ।
ਜੀ।
ਸਾਡੇ ਇਲਾਕੇ ਦਾ ਐਮਐਲਏ ਆ, ਅਸੀਂ ਵੱਧ ਤੋਂ ਜ਼ਿਆਦਾ ਲੀਡ ਤੇ ਜਿਤਾਇਆ।
ਕਦੇ ਗਏ ਆ ਤੁਸੀਂ ਉਹਨਾਂ ਕੋਲ ਜੀ? ਇਸ
ਬਹੁਤ ਰਹੀ, ਮੈਂ ਡੇਢ ਮਹੀਨਾ ਲਾ ਇਲੈਕਸ਼ਨ ਦੇ ਲਾਇਆ, ਪਿਛਲੀ ਵਾਰੀ ਮਹੀਨਾ ਲਾਇਆ ਜਦੋਂ ਹਾਰ ਗਿਆ ਸੀ ਇਹ, ਪਰ ਹੁਣ ਉਹ ਵੜਦਾ ਹੀ ਨਹੀਂ ਆ।
ਜੀ। ਹੂੰ।
ਜੇ ਉਹਨੂੰ ਕੋਈ ਸੱਦਦਾ ਵਾ ਆਉਂਦਾ ਹੀ ਨਹੀਂ ਆ, ਨਾ ਕੋਈ ਗਲੀਆਂ ਨਾਲੀਆਂ ਕੋਈ ਕੰਮ ਨਹੀਂ ਕਰਦੀ।
ਜੀ।
ਪਤਾ ਨਹੀਂ ਝਾੜੂ ਵਾਲੇ ਨਿਕੰਮੇ ਬੰਦੇ ਆ।
ਹੂੰ।
ਆ ਦੋ ਢਾਈ ਲੱਖ ਬੰਦਾ ਸਾਡੇ ਪੰਜਾਬੀਆਂ ਦੇ ਗਲ ਪਾਉਣ ਲਈ ਲਿਆਂਦਾ ਇਹਨਾਂ ਨੇ।
ਜੀ।
ਜੇ ਅਸੀਂ ਮੁਲਾਜ਼ਮਾਂ ਨੂੰ ਕਹੇ, ਏਸੀਪੀ ਸਾਹਿਬ ਆਏ ਸੀ, ਉਹਨਾਂ ਨੂੰ ਕਿਹਾ ਤੁਸੀਂ ਕਿਉਂ ਲੰਘਣ ਦਿੰਦੇ ਜੋ, ਕਹਿੰਦਾ ਤੁਸੀਂ ਵੀ ਚੱਲ ਜਾਓ।
ਜੀ।
ਹੁਣ ਸਾਡਾ ਇੱਕ ਅੱਧਾ ਪੰਜਾਬੀ, ਦੋ ਪੰਜਾਬੀ ਉੱਥੇ ਦੋ ਢਾਈ ਲੱਖ ਬੰਦੇ 'ਚ ਕੀ ਕਰਨਗੇ? ਇਹਦਾ ਮਤਲਬ ਜਿਹੜੀ ਇਹ ਪ੍ਰਸ਼ਾਸਨ ਆ, ਇਹ ਸਾਨੂੰ ਆਪ ਮਰਾਉਣਾ ਚਾਹੁੰਦੀ ਆ ਵੀ ਦੋ ਚਾਰ ਬੰਦੇ ਜਾਣ ਤਾਂ ਉੱਥੇ ਮਰਨ।
ਜੀ।
ਇਹ ਅਸੀਂ ਲੱਖੇ ਸਿਧਾਣੇ ਦੇ ਬਿਲਕੁਲ ਨਾਲ ਆ। ਜਿੱਥੇ
ਲੱਖੇ ਸਿਧਾਣੇ ਦੀ ਗੱਲ ਕਰੀ, ਜੇਕਰ ਦੇਖੀਏ ਕਿ ਉੱਧਰ ਵਪਾਰੀਆਂ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਲੱਖਾ ਤਾਂ ਬਲੈਕਮੇਲਰ ਆ, ਕਹਿੰਦੇ ਅਸੀਂ ਉਹਨੂੰ ਕੁਛ ਨਹੀਂ ਦੇਣਾ ਡੈਂਗ ਦਾ, ਇਹ ਤਾਂ ਬਸ ਉਹਨੇ ਇੱਕ ਆਪਣਾ ਮੁੱਦਾ ਬਣਾਇਆ ਹੋਇਆ।
ਨਹੀਂ ਨਹੀਂ ਕੋਈ ਮੁੱਦਾ ਨਹੀਂ ਜੀ। ਜਦੋਂ ਅਸੀਂ ਅਸੀਂ ਆ ਤਿੰਨ ਮਹੱਲੇ, ਬਾਬਾ ਜੀਵਨ ਸਿੰਘ ਨਗਰ, ਪ੍ਰੀਤ ਨਗਰ, ਭੋਲਾ ਕਲੋਨੀ, ਅਸੀਂ ਬਿਲਕੁਲ ਉਹਦੇ ਤਿੰਨ ਮਹੱਲੇ ਨਾਲ ਆ, ਕਿਉਂਕਿ ਸਾਨੂੰ ਇਸ ਚੀਜ਼ ਦਾ ਦੁੱਖ ਆ।
ਜੀ। ਜੀ। ਹੂੰ। ਹੂੰ।
ਜਿਹੜਾ ਸਾਡਾ ਅੱਗੇ ਇਲਾਕੇ ਮੁੱਦਾ ਉਠਾਊਗਾ ਤੇ ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਖੜਾਂਗੇ।
ਜੀ।
ਜੋ ਸਾਡੇ ਨਾਲ ਹੋਊਗਾ ਅਸੀਂ ਆਪਣੇ ਮੋਢਿਆਂ 'ਤੇ ਚੱਲਣ ਲਈ ਤਿਆਰ ਆ।
ਜੀ।
ਬਿਲਕੁਲ ਅਸੀਂ ਕਿਤੇ ਜਾਵਾਂਗੇ।
ਸਰਦਾਰ ਜੀ ਮੂਰਿਆ ਸਰ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਸਬੀਰ ਸਿੰਘ ਜੀ।
ਜੀ, ਤੁਸੀਂ ਅੱਜ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹੋ ਔਰ ਧਰਨੇ ਦਾ ਡਟ ਕੇ ਸਾਥ ਵੀ ਦੇ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤਾਂ ਜ਼ਰੂਰ ਦੱਸ ਦਿਓ ਕੀ ਕਹਿਣਾ।
ਸਰ ਜੀ, ਗੱਲ ਪਤਾ ਕੀ ਹੈ, ਇਹ ਹੈ ਕਿ ਅੱਜ ਇਹ ਧਰਨਾ ਤਾਂ ਅੱਜ ਲੱਗਾ ਵਾ, ਇਹ ਧਰਨਾ ਤਾਂ ਅੱਜ ਲੱਗਾ ਵਾ, ਠੀਕ ਹੈ ਜੀ।
ਤੁਸੀਂ ਡਾਕਟਰ ਸਾਹਿਬ ਹੋ ਜੀ? ਜੀ।
ਇਹਦੇ ਤੋਂ ਪਹਿਲਾਂ ਵੀ ਅਸੀਂ ਬੜੀ ਵਾਰ ਇੱਥੇ ਧਰਨੇ ਲਾ ਚੁੱਕੇ ਹਾਂ ਕਿ ਇਹ ਜਿੰਨੀ ਡੈਂਗਾਂ ਦੀ ਕਲ ਖਾਂਦੀ ਆ, ਜਿੰਨੀ ਉਹ ਰਾਖ ਜਿਹੜੀ ਆ ਆਪਣੀ ਚੌਲਾਂ ਦੀ ਜਿਹੜੀ ਫੱਕ ਹੁੰਦੀ ਆ, ਉਹ ਬਾਲਦੇ ਆ। ਰਾਤ ਨੂੰ ਇੱਥੇ ਤੁਸੀਂ ਸ਼ਾਮ ਨੂੰ ਲੰਘ ਨਹੀਂ ਸਕਦੇ ਹੋ।
ਜੀ।
ਹਰੇਕ ਬੰਦੇ ਦੀਆਂ ਅੱਖਾਂ ਅੰਨੀਆਂ ਹੁੰਦੀਆਂ ਜਾ ਰਹੀਆਂ ਨੇ। ਛੱਤਾਂ ਦੇ ਉੱਤੇ ਚੜ੍ਹ ਕੇ ਦੇਖ ਲਓ, ਘੱਟ ਤੋਂ ਘੱਟ ਚਾਰ ਚਾਰ ਪੰਜ ਪੰਜ ਇੰਚ ਰਾਖ ਜੰਮ ਚੁੱਕੀ ਆ।
ਹੂੰ।
ਆ ਪੌਦਿਆਂ ਵੱਲ ਦੇਖੋ, ਇਹ ਵਾਈਟ ਰੰਗ ਦੇ ਹੋਣੇ ਚਾਹੀਦੇ ਆ, ਬਿਲਕੁਲ ਕਾਲੇ ਹੋਏ ਚੁੱਕੇ ਆ, ਠੀਕ ਹੈ ਜੀ।
ਜੀ। ਜੀ।
ਇਸ ਕਰਕੇ ਇਹ ਹੌਲੀ ਹੌਲੀ ਮਗਦਾ ਮਗਦਾ ਪ੍ਰੋਗਰਾਮ ਜਿਹੜਾ ਲੱਖੇ ਸਿਧਾਣੇ ਤੱਕ ਪਹੁੰਚਿਆ ਵਾ, ਇਹ ਤਾਂ ਹੀ ਕਿਉਂਕਿ ਇਹ ਜਿੰਨਾ ਵੀ ਪਾਣੀ ਹੈਗਾ ਵਾ ਡੈਂਗਾਂ ਦਾ ਵੀ ਵਿੱਚ ਜਾ ਰਹੀਆਂ।
ਜੀ।
ਕੁਛ ਡੈਂਗਾਂ ਸਹੀ ਆ ਆਪਣੇ, ਉਹ ਸੀਵਰੇਜ ਚ ਪਾ ਰਹੀਆਂ ਨੇ, ਲੇਕਿਨ ਕੁਛ ਹੈਗੀਆਂ ਨੇ ਜਿਨ੍ਹਾਂ ਦੇ ਉੱਤੇ ਕੇਸ ਚੱਲਦਾ ਪਿਆ, ਅੱਜ ਤੋਂ ਦਸ ਬਾਰਾਂ ਸਾਲ ਹੋ ਗਏ ਨੇ ਕੇਸ ਲੱਗਿਆ ਹੋਇਆ ਹਾਈ ਕੋਰਟ ਦੇ ਵਿੱਚ। ਲੇਕਿਨ ਸਰਕਾਰਾਂ ਜਦੋਂ ਵੋਟਾਂ ਹੁੰਦੀਆਂ ਨੇ ਉਦੋਂ ਤਾਂ ਇਹ ਦੋ ਚਾਰ ਦਿਨ ਲਈ ਬੰਦ ਕਰ ਦਿੰਦੇ ਨੇ ਡੈਂਗਾ, ਕੋਈ ਰਾਖ ਨਹੀਂ ਆਉਂਦੀ, ਕੋਈ ਕੁਛ ਨਹੀਂ, ਬੜੀ ਸ਼ਾਂਤੀ ਲੱਗਦੀ ਆ।
ਜੀ ਜੀ।
ਜਦੋਂ ਇਹ ਜਿੱਤ ਗਈਆਂ ਨੇ, ਹੁਣ ਉਹਨਾਂ ਨੂੰ ਪੈਸਾ ਚੜ ਗਿਆ ਵਾ, ਹੁਣ ਕੋਈ ਪੁੱਛਣ ਗਿਣਨ ਵਾਲਾ ਨਹੀਂ ਹੈਗਾ ਇਹਨਾਂ ਨੂੰ।
ਇੱਕ ਬੜੀ ਹੈਰਾਨ ਕਰ ਦੇਣੀ ਵਾਲੀ ਗੱਲ ਆ, ਤੁਸੀਂ ਅੱਜ ਧਰਨੇ ਦੇ ਵਿੱਚ ਸ਼ਾਮਲ ਹੋਏ ਹੋ, ਲੁਧਿਆਣਾ ਦੇ ਵਿੱਚ ਦੇਖਿਆ ਸੀ, ਪੂਰਾ ਲੁਧਿਆਣਾ ਘੁੰਮ ਕੇ ਦੇਖ ਲਿਆ, ਪਰ ਕਿਤੇ ਵੀ ਧਰਨਾ ਲੱਗੀ ਨਹੀਂ ਲੱਗਿਆ ਜੋ ਇੱਕ ਗੰਦੇ ਨਾਲੇ ਦੇ ਹੱਕ ਦੇ ਵਿੱਚ ਹੋਵੇ ਵੀ ਇਹ ਗ- ਗੰਦਾ ਨਾਲਾ ਸਾਫ਼ ਹੋਣਾ ਚਾਹੀਦਾ।
ਇਹ ਸੱਚੀ ਇਹ ਸਰਕਾਰਾਂ ਦੀਆਂ ਚਾਲਾਂ ਨੇ। ਸਵੇਰ ਦਾ ਭਈਆ ਮੇਰੇ ਖਿਆਲ ਦਸ ਪੰਦਰਾਂ ਟੈਂਕਰ ਆਏ ਹੋਣੇ ਆ ਉਹ ਸਵੇਰ ਦੇ ਭਈਏ ਸਾਰੇ ਉੱਥੇ ਜਾ ਚੁੱਕੇ ਨੇ।
ਜੀ।
ਠੀਕ ਹੈ, ਇਹ ਪੰਜਾਬੀ ਸਾਡੇ ਜਿਹੜੇ ਆ ਨਾ, ਇਹ ਵੈਸੇ ਹੈ ਤਾਂ ਜੁੱਤੀਆਂ ਦੇ ਲਾਇਕ ਹੀ ਨੇ, ਤੁਹਾਨੂੰ ਸਹੀ ਗੱਲ ਦੱਸੀਏ ਇਹਨਾਂ ਨੂੰ ਇਹ ਨਹੀਂ ਸਮਝ ਲੱਗਦੀ ਪਈ ਹੈਗੀ ਕਿ ਅੱਜ ਜਿਹੜਾ ਮਾਹੌਲ ਚੱਲਦਾ ਪਿਆ, ਇਹ ਆਉਣ ਵਾਲਾ ਆ ਦੇਖ ਕੇ ਜਿਹੜਾ ਮਾਹੌਲ ਚੱਲ ਪਿਆ ਹੈ, ਇਹ ਦੇਖ ਕੇ ਪਤਾ ਲੱਗਦਾ ਕਿ ਆਉਣ ਵਾਲਾ ਟਾਈਮ ਬਹੁਤ ਖਤਰਨਾਕ ਆ ਰਿਹਾ।
ਜੀ। ਜੀ।
ਜੇ ਹੁਣ ਨਾ ਜਾਗੇ ਇਹ ਤੇ ਫਿਰ ਪਾਣੀ ਸਿਰ ਤੋਂ ਲੰਘ ਚੁੱਕਾ ਹੋਣਾ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਹੋਣਾ ਹੈਗਾ।
ਜੀ, ਤਾਂ ਇੱਥੋਂ ਦੇ ਸਥਾਨਿਕ ਲੋਕ ਸੀ, ਇਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਇਹਨਾਂ ਦਾ ਇਹੀ ਕਹਿਣਾ ਵਾ ਕਿ ਅਸੀਂ ਸਾਡਾ ਕਿਸੇ ਨਾਲ ਨਿੱਜੀ ਤੌਰ ਤੇ ਕੋਈ ਵੈਰ ਵਿਰੋਧ ਨਹੀਂ ਹੈ, ਨਾ ਹੀ ਕਿਸੇ ਨਾਲ ਦੁਸ਼ਮਣੀ ਆ। ਇੱਥੋਂ ਤੱਕ ਇਹ ਵੀ ਗੱਲਾਂ ਨਿਕਲ ਕੇ ਆਈਆਂ ਕਿ ਇੱਥੋਂ ਦੇ ਜੋ ਹਲਕਾ ਪੂਰਬੀ ਐਮਐਲਏ ਭੋਲਾ ਸਿੰਘ ਗਰੇਵਾਲ ਆ, ਤਾਂ ਇੱਥੋਂ ਦੇ ਲੋਕ ਇਹ ਵੀ ਕਹਿੰਦੇ ਆ ਕਿ ਅਸੀਂ ਉਹਨਾਂ ਦਾ ਡਟ ਕੇ ਸਾਥ ਦਿੱਤਾ ਸੀ ਕਿ ਉਹ ਇਸ ਗੰਦੇ ਨਾਲੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤੇ ਅ, ਧਿਆਨ ਦੇਣਗੇ, ਪਰ ਦੇਖਿਆ ਜਾਵੇ ਤਾਂ ਤ- ਧਿਆਨ ਤਾਂ ਕੀ ਦੇਣਾ, ਪਰ ਇਹਨਾਂ ਦਾ ਸਾਥ ਵੀ ਨਹੀਂ ਦਿੱਤਾ ਜਾ ਰਿਹਾ। ਔਰ ਇੱਕ ਸਭ ਤੋਂ ਵੱਡੀ ਜੋ ਖਾਸ ਗੱਲ ਆ ਤਾਂ ਦੱਸਦੀ ਹੈ ਤੁਹਾਨੂੰ, ਦੋ ਤੋਂ ਢਾਈ ਲੱਖ ਪ੍ਰਵਾਸੀ ਲੋਕ ਜੋ ਉਸ ਡੈਂਗਾ ਦੇ ਵਿੱਚ ਸ਼ਾਮਲ ਹੋਏ ਨੇ, ਪਰ ਇੱਥੇ ਦੇਖਣ ਨੂੰ ਇੱਥੋਂ ਦੇ ਸਥਾਨਿਕ ਲੋਕ ਹੀ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ। ਹੁਣ ਦੇਖਣਾ ਇਹ ਆ ਕਿ ਜਿਸ ਤਰ੍ਹਾਂ ਲੋਕ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ, ਕੀ ਇਹਨਾਂ ਦਾ ਅਸਰ ਪਵੇਗਾ, ਕੀ ਗੰਦਾ ਨਾਲਾ ਜਾਂ ਡੈਂਗਾ ਦੇ ਕਨੈਕਸ਼ਨ ਕੱਟ ਕੇ ਗੰਦਾ ਨਾਲਾ ਸਾਫ਼ ਕਰਵਾਇਆ ਜਾਵੇਗਾ ਜਾਂ ਗੱਲ ਕੁਝ ਹੋਰ ਹੀ ਨਿਕਲ ਕੇ ਆਵੇਗੀ। ਸੋ ਜੁੜੇ ਰਹੋ punjab singh channel ਨਾਲ, ਜਲਦੀ ਅਗਲੀ ਖਬਰ ਤੁਹਾਡੀ ਤੁਹਾਡੇ ਨਾਲ ਸਾਂਝੀ ਕਰਾਂਗੇ।